ਹਾਂਜੀ ਦੋਸਤੋ, ਅੱਜ ਗੱਲ ਕਰ ਰਹੇ ਹਾਂ ਆਪਾਂ ਪਾਣੀ ਦੀ। ਤੁਸੀਂ ਦੇਖ ਸਕਦੇ ਹੋ Rajasthan ਦੇ ਵਿੱਚ ਪਾਣੀ ਦਾ ਲੈਵਲ ਕਿੰਨਾ ਜ਼ਿਆਦਾ ਡਾਊਨ ਹੋ ਚੁੱਕਾ ਤੇ ਆਪਣੇ ਜਿਹੜੇ ਜਾਨਵਰ ਰੱਖੇ ਹੋਏ ਨੇ, ਇਹਨਾਂ ਨੂੰ ਪਿਆਉਣ ਲਈ ਪਾਣੀ ਕੱਢਣ ਵਾਸਤੇ ਕਿੰਨੀ ਜੱਦੋ-ਜਹਿਦ ਕਰ ਰਹੇ ਨੇ। ਤੇ ਊਠਾਂ ਦੀ ਸਹਾਇਤਾ ਨਾਲ ਪਹਿਲਾਂ ਮਸਕ ਥੱਲੇ ਭੇਜਦੇ ਨੇ ਤੇ ਉਸ ਤੋਂ ਬਾਅਦ ਉਹਨੂੰ ਭਰ ਕੇ ਊਠਾਂ ਦੀ ਸਹਾਇਤਾ ਨਾਲ ਬਾਹਰ ਕੱਢਦੇ ਨੇ। ਤੇ ਆਸੇ-ਪਾਸੇ ਤੁਸੀਂ ਦੇਖ ਸਕਦੇ ਹੋ, ਜਿੰਨੀ ਵੀ ਜ਼ਮੀਨ ਦਿਖ ਰਹੀ ਹੈ, ਜਿੱਥੇ ਤੱਕ ਵੀ ਆਪਣੀ ਕੈਮਰੇ 'ਚ ਨਿਗਾਹ ਜਾਂਦੀ ਆ, ਸਭ ਟਿੱਬੇ ਹੀ ਟਿੱਬੇ ਪਏ ਨੇ, ਬੰਜਰ ਜ਼ਮੀਨ ਆ। ਬੰਜਰ ਜ਼ਮੀਨ ਕਿਉਂ ਆ? ਪਾਣੀ ਕਰਕੇ, ਕਿਉਂਕਿ ਪਾਣੀ ਦਾ ਸਾਧਨ ਨਾ ਹੋਣ ਕਰਕੇ ਜਿਹੜੀ ਜ਼ਮੀਨ ਆ ਉਹ ਬੰਜਰ ਪਈ ਆ। Rajasthan ਦੇ ਵਿੱਚ ਕਈ ਇਹੋ ਜਿਹੇ ਇਲਾਕੇ ਨੇ ਜਿੱਥੇ ਪਾਣੀ ਦੇ ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਨੇ। ਬਹੁਤ ਹੀ ਜੱਦੋ-ਜਹਿਦ ਤੋਂ ਬਾਅਦ ਇਹ ਪਾਣੀ ਜਿਹੜੇ ਖੂਹ ਦੇ ਵਿੱਚੋਂ ਕੱਢ ਰਹੇ ਨੇ ਤੇ ਕਈ ਜਗ੍ਹਾ 'ਤੇ ਤਾਂ ਪਾਣੀ ਪੀਣ ਦੇ ਯੋਗ ਵੀ ਨਹੀਂ ਹੈ। ਆਪਾਂ ਭਾਗਾਂ ਵਾਲੇ ਹਾਂ ਜਿਹੜੇ ਪੰਜਾਬ ਦੇ ਵਿੱਚ ਬੈਠੇ ਹਾਂ, ਆਪਾਂ ਨੂੰ ਪਾਣੀ ਖੁੱਲ੍ਹਾ ਡੁੱਲ੍ਹਾ ਵਰਤਣ ਨੂੰ ਮਿਲ ਰਿਹਾ। ਤਕਰੀਬਨ ਅੱਜ ਤੋਂ ਜੇ ਆਪਾਂ 25 ਕੁ ਸਾਲ ਪਿੱਛੇ ਜਾਈਏ ਤਾਂ ਪਾਣੀ ਦਾ ਜਿਹੜਾ ਲੈਵਲ ਸੀ ਉਹ 15 ਤੋਂ 20 ਫੁੱਟ ਸੀ ਤੇ ਅੱਜ ਇਹ ਪਾਣੀ ਦਾ ਲੈਵਲ ਤਕਰੀਬਨ 150 ਫੁੱਟ 'ਤੇ ਜਾ ਚੁੱਕਿਆ। ਤੇ ਇਸ ਲਈ ਆਪਾਂ ਨੂੰ ਚਾਹੀਦਾ ਵੀ ਜਿੰਨਾ ਆਪਾਂ ਪਾਣੀ ਦੇ ਬਚਾਅ ਕਰ ਸਕੀਏ, ਓਨਾ ਕਰਨਾ ਚਾਹੀਦਾ। ਇਕੱਲੇ ਝੋਨਾ, ਜਿਹੜਾ ਝੋਨਾ ਹੀ ਇਕੱਲੇ ਪਾਣੀ ਦੀ ਖਪਤ ਨਹੀਂ ਕਰਦਾ। ਇਸ ਦੇ ਨਾਲ ਜਿਵੇਂ ਕਿ ਅੱਜ ਕੱਲ੍ਹ ਹਰ ਇੱਕ ਘਰ ਵਿੱਚ ਸਮਰਸੀਬਲ ਲੱਗੀ ਹੋਈ ਆ, ਇੱਕ ਵਾਰ ਚਲਾ ਕੇ ਲੋਕ ਭੁੱਲ ਜਾਂਦੇ ਨੇ, ਖਾਲੀਆਂ ਦੇ ਵਿੱਚ ਪਾਣੀ ਜਾ ਰਿਹਾ ਗਾ। ਤੇ ਉਹ ਇਹ ਨਹੀਂ ਦੇਖ ਰਹੇ ਕਿ ਜਿੰਨਾ ਆਪਾਂ ਜ਼ਮੀਨ ਦੇ ਵਿੱਚੋਂ ਪਾਣੀ ਕੱਢ ਰਹੇ ਹਾਂ, ਵੇਸਟ ਕਰ ਰਹੇ ਹਾਂ, ਉਹ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿਤੇ ਆਪਾਂ Rajasthan ਨਾ ਬਣਾ ਕੇ ਦੇ ਦਈਏ। ਇਸ ਲਈ ਜਿੰਨਾ ਹੋ ਸਕਦਾ ਪਾਣੀ ਦਾ ਬਚਾਅ ਕਰੋ। ਤੇ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਮਸਕ ਕੱਢ ਕੇ ਬਾਹਰ ਦੁਬਾਰਾ ਉਹਨੂੰ ਭਰ ਕੇ ਊਠਾਂ ਦੀ ਸਹਾਇਤਾ ਨਾਲ ਇਹ ਦੁਬਾਰਾ ਫੇਰ ਮਸਕ ਬਾਹਰ ਕੱਢੂਗਾ, ਤਾਂ ਕਿ ਜਿਹੜੇ ਇਹਦੇ ਕੋਲ ਜਾਨਵਰ ਰੱਖੇ ਹੋਏ ਨੇ, ਉਹ ਦੇਖ ਰਹੇ ਹੋ ਤੁਸੀਂ ਪਾਣੀ ਪੀ ਰਹੇ ਨੇ। ਤੇ ਇੱਕ ਜਾਨਵਰਾਂ ਨੂੰ ਪਾਣੀ ਪਿਆਉਣ ਵਾਸਤੇ ਇਹ ਕਿੰਨਾ ਜੱਦੋ-ਜਹਿਦ ਹੋ ਰਹੇ ਨੇ। ਇਹ ਜਿਹੜੇ Rajasthan ਦੇ ਹਾਲਾਤ ਨੇ, ਇਹ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਡੂੰਘਾ ਤੇ ਇਸ ਕਰਕੇ ਹਾਲਾਤ ਹੋਏ ਨੇ। ਇਸ ਲਈ ਆਪਾਂ ਨੂੰ ਸਾਰਿਆਂ ਨੂੰ ਜਿੰਨਾ ਹੋ ਸਕੇ ਪਾਣੀ ਦੀ ਬਚਤ ਕਰਨੀ ਚਾਹੀਦੀ ਆ।